ਜੈ ਜਨਮਕੁਮਾਰੀ ਨੇ ਕਿਹ ਰਵਿਦਾਸ ਆਸ ਲਗੀ ਰੋਚਨ ਪਰ ਉਦਸ਼ੀ ਦਿੱਤੀ ਤੇਦਰੁਤਵਾਦੀਆ ਪ੍ਰਬੰਧਕ ਕਮੇਟੀ ਦਾ ਸੰਤ ਸਮਾਜ ਦਾ ਸਤੂ ਸੰਗਤ ਦਾ ਜਿਨ੍ਹਾਂ ਨੇ ਦਾਸ ਨੂੰ ਮੌਕਾ ਦਿੱਤਾ ਅੱਜ ਅਸੀਂ ਬੜੇ ਭਾਬਾਂ ਦੇ ਨਾਲ ਸੰਤ ਮੰਗਲਦਾਸ ਜੀ ਮਹਾਰਾਜ ਨੂੰ ਯੋਗ ਕਰ ਰਹੇ ਹਾਂ ਪਹਿਲਾਂ ਹੀ ਬਾਣੀ ਦਾ ਇੱਕ ਸ਼ਬਦ ਕੋਲ ਕਹਿੰਦੇ ਆ ਤੇ ਬਹੁਤ ਜਨਮ ਬਿਸ਼ਰੇ ਤੇ ਮਾਦੋ ਇਹ ਜਨਮ ਤੁਮਾਰੇ ਲੇਖੇ ਮੇਰੀਆ ਭੈਣਾ ਮਾਤਾਵਾਂ ਅਸੀਂ ਬੈਠੇ ਕੀਰਤਨ ਸੁਣ ਰਹੇ ਆ ਬਹੁਤ ਜਨਮ ਤੁਸੀਂ ਵੀ ਲੈ ਇਸ ਜਨਮ ਤੋਂ ਪਹਿਲਾਂ ਮੈਂ ਵੀ ਲੈ ਸੰਤਾਂ ਮਹਾਪੁਰਸ਼ਾਂ ਨੇ ਵੀ ਲਏ ਪਰ ਅਗਲੀ ਲਾਈਨ ਚੋਂ ਆ ਕਿ ਇਹ ਜਨਮ ਤੁਮਾਰੇ ਲੇਖੇ ਅੱਜ ਜਾਂਚ ਪੜਤਾਲ ਕਰਨ ਦੀ ਲੋੜ ਹੈ ਕਿ ਇਹ ਜਨਮ ਲੇਖੇ ਲੱਗ ਗਿਆ ਕਿ ਇਸ ਜਨਮ ਦਾ ਖਤਮ ਹੋਣ ਦਾ ਕਿੰਨਾ ਕੁ ਸਾਡੇ ਦਿਮਾਗ ਦੇ ਵਿੱਚ ਉਹ ਟਕਟਕੀ ਹੈ ਜਿਹੜੀ ਉਹ ਕੋਈ ਟਾਈਮ ਬੌਂਡ ਆ ਉਹ ਸਾਡੇ ਦਿਮਾਗ ਦੇ ਵਿੱਚ ਹੋ ਚੁੱਕਾ ਹੈ ਕਿਉਂਕਿ ਜਿਸ ਜਗ੍ਹਾ ਅਸੀਂ ਬੈਠੇ ਆ ਸਾਡੇ ਤੋਂ ਸੰਤ ਮਹਾਪੁਰਸ਼ ਕਿਉਂ શ્રેષ્ઠ ਹੁੰਦੇ ਆ ਕਿਉਂ ਅੱਜ ਗੁਰੂ ਰਵਦਾਸ ਮਹਾਰਾਜ ਨੂੰ ਸੰਤ ਬੁੱਸਰਾਉ ਜੀ ਨੂੰ ਸਭ ਮੰਗਟਾ ਅਜੀਨੋਪਾ ਯਾਦ ਕਰ ਰਹੇ ਆ ਕਿਉਂਕਿ ਉਹਨਾਂ ਨੇ ਉਹ ਕਾਰਜ ਕੀਤਾ ਜੋ ਪ੍ਰਮਾਤਮਾ ਨੇ ਉਹਨਾਂ ਨੂੰ ਲੈ ਕੇ ਭੇਜਿਆ ਅਜੋ ਮੁਕਾਈ ਦੇ ਅੰਦਰ ਦੁਨਿਆਦਾਰੀ ਦੇ ਅੰਦਰ ਅਸੀਂ ਧੀਆਂ ਪੁੱਤ ਬੱਚੇ ਘਰ ਪਾਲਣ ਦੇ ਲਈ ਇੱਕ ਗੱਲ ਭੁੱਲ ਚੁੱਕੇ ਆ ਕਿ ਬਹੁਤ ਜਨਮ ਬਿਛਰੇ ਥੇ ਮਾਦੋ ਇਹ ਜਨਮ ਤੁਮਾਰੇ ਲੈ ਕੇ ਸਿਰਫ ਪੜਦੇ ਆ ਦਿੱਲੀ ਪੜੀ ਜਾਂਦੇ ਆ ਦਿੱਲੀ ਸੁਈ ਜਾਂਦੇ ਆ ਪਰ ਕਦੇ ਇਹ ਪ੍ਰਵਾਹ ਨਹੀਂ ਕਰਦੇ ਕਿ ਬਾਕੀ ਇਹ ਰੰਗ ਰੰਗੀਲੀ ਦੁਨੀਆ ਛੱਡ ਕੇ ਜਾਣਾ ਜੋ ਸੰਤਾ ਸਾਡੇ ਵਿੱਚੋਂ ਗਏ ਕਿ ਜਿਨ੍ਹਾਂ ਨੂੰ ਚੌਥੀ ਵਰਸੀ ਆ ਅੱਜ ਜਿਨ੍ਹਾਂ ਨੂੰ ਯਾਦਗਾਰ ਕੀਤਾ ਜਾ ਰਿਹਾ ਕਿਉਂਕਿ ਆਪਣੀ ਜ਼ਿੰਦਗੀ ਦੇ ਅੰਦਰ ਉਹਨਾਂ ਨੇ ਉਸ ਪਰਮਾਰਥ ਨੂੰ ਪਾਇਆ ਉਸ ਪਰਮਾਤਮਾ ਨੂੰ ਪਾਇਆ ਤੇ ਪਰਮਾਤਮਾ ਨੂੰ ਪਾ ਕੇ ਆਪ ਨੂੰ ਉਸ ਪਰਮਾਤਮਾ ਨੂੰ ਪਾਣ ਦਾ ਰਾਹ ਦੱਸਿਆ ਪ੍ਰਸੰਗਤ ਜੀ ਅੱਜ ਸਮੇਂ ਦੀ ਲੋੜ ਹੈ ਕਿ ਅੱਜ ਸਾਡੇ ਸੰਤ ਸਮਾਜ ਦੇ ਉੱਤੇ ਸਾਡੇ ਹੀ ਸਮਾਜ ਦੇ ਲੋਕ ਦੁਸ਼ਰ ਉਠਾ ਰਹੇ ਆ ਸਾਡੇ ਹੀ ਸਮਾਜ ਦੇ ਲੋਕ ਇਹ ਗੱਲਾਂ ਕਹਿ ਰਹੇ ਆ ਕਿ ਸਤ ਸਾਨੂੰ ਅਜ ਕੋਈ ਕੰਮ ਨਹੀਂ ਕਰਦਾ ਸੰਤ ਉਸਮਾਇ ਨੇ ਵੱਡੀਆਂ ਗੱਡੀਆਂ ਰੱਖੀਆਂ ਸੰਤ ਉਸਮਾਇ ਨੇ ਆਹ ਨਹੀਂ ਕੀਤਾ ਸੰਤ ਉਸਮਾਇ ਪੜ੍ਹਾਈ ਕਰਕੇ ਐਲ ਐਲ ਬੀ ਨਹੀਂ ਕਰ ਸਕਦਾ ਤੁਸੀਂ ਆਪਣੇ ਬੱਚਿਆਂ ਨੂੰ ਕਹੋ ਕਿਉਂ ਐਲ ਐਲ ਬੀ ਕਰਨ ਮੈਂ ਉਹਨਾਂ ਲੋਕਾਂ ਨੂੰ ਦੱਸਣਾ ਚਾਹਨਾ ਕਿ ਸਤੀ ਐਲ ਐਲ ਬੀ ਕਰੀ ਤੋੜੇ ਫੜਦੇ ਹੁਣ ਲੋਕ ਪਰ ਜਿਨ੍ਹਾਂ ਨੇ ਲੋਕਾਂ ਦੀਆਂ ਜੇਬਾਂ ਵੱਡਣੀਆਂ ਆ ਲੋਕਾਂ ਦੇ ਢਿੱਡ ਵੱਡਣੇ ਆ ਉਹ ਸੰਤਾਂ ਦੇ ਚਰਨਾਂ ਦੀ ਧੂੜ ਦੇ ਬਰਾਬਰ ਨਹੀਂ ਜਿਨ੍ਹਾਂ ਲੋਕਾਂ ਨੇ ਯੱਜ ਬਣ ਕੇ ਵੱੱਡ ਫੈਸਲੇ ਦੇਣਿਆ ਉਹ ਸੰਤਾਂ ਦੇ ਕਿਤੇ ਲਾਗੇ ਛਕੇ ਵੀ ਨਹੀਂ ਮੁਗਬਾਈ ਦੇ ਅੰਦਰ ਆਉਂਦਾ ਸੰਤ ਚ ਮੇਰੇ ਨੂੰ ਚੱਲੀਏ ਕੱਜ ਮਾਇਆ ਅਭਿਮਾਨ ਜੋ ਜੋ ਪਗ ਅੱਗੇ ਵੜੇ ਕੋਟੀ ਯਕ ਸਮਾਨ ਤੇ ਜੇਕਰ ਸੰਤ ਨੂੰ ਜਾਣਾ ਨਾ ਜਿੱਦਾਂ ਜਿੱਦਾ ਤੁਸੀਂ ਆਪਣਾ ਪਹਿਣਾ ਮਰੀਆਂ ਬੈਠੀਆਂ ਸੁਣਦੀਆਂ ਆ ਕਿਸੇ ਨੂੰ ਚਿੰਤਾ ਹੋਣੀ ਘਰੇ ਪਸ਼ੂ ਨੂੰ ਪੱਠੇ ਪਾਣੇ ਆ ਕਿਸੇ ਨੂੰ ਚਿੰਤਾ ਆਉਣੀ ਮੇਰਾ ਬੱਚਾ ਆ ਗਿਆ ਹੁਣ ਸਕੂਲ ਨੂੰ ਛੱਡ ਦਿਓ ਸੰਤ ਮੇਰੇ ਨੂੰ ਚਾਹੀਏ ਤੱਜ ਮਾਇਆ ਅਭਿਮਾਨ ਜਿੱਦਾਂ ਮਨ ਦੀ ਵੱਡਾ ਆ ਮੋਦੀ ਵਰਗੇ ਹੋਣਗੇ ਨਾ ਕੰਛੀ ਭਗਵਾਨ ਤਨਾ ਤੁਰਿਆ ਉਹਨਾਂ ਦੇ ਸਤਖੰਡ ਬੱਲਾ ਮਾਨਯੋਗ ਸੀਐਮ ਸਾਹਿਬ ਤੱਜ ਮਾਇਆ ਅਭਿਮਾਨ ਹੰਕਾਰ ਨੂੰ ਸੈਨ ਰੱਖ ਤੇ ਅੱਜ ਕਹਾਣੀ ਕੀ ਹੋਈ ਹੈ ਅੱਜ ਧਰਮ ਪਰਵਤ ਇਸ ਲੈਵਲ ਤੇ ਆ ਗਿਆ ਕਿ ਲਗਾਤਾਰ ਲੋਕ ਸਾਡੇ ਸਮਾਜ ਨੂੰ ਤੋੜ ਰਹੇ ਆ 12 ਕੀ ਸਮਾਜ ਦਾ ਕੋਟਾ ਉਹ ਖਤਮ ਕਰ ਲਿਆ ਉਹਨਾਂ ਨੇ ਪੂਰਾ ਕਰ ਲਿਆ ਉਹਨਾਂ ਦੇ ਲੋਕ ਪੂਰੇ ਹੋ ਗਏ ਆ ਅੱਜ ਉਹਨਾਂ ਦਾ ਇੱਕੋ ਹੀ ਡੇਰ ਆਇਆ ਕਿ ਜੇਕਰ ਐਸੇ ਸੰਤ ਸਮਾਜ ਨੂੰ ਸੀਟਾ ਲਿਆ ਫਿਰ ਸਾਡੀ ਫਤਿਹ ਹੈ ਜਿਹੜੇ ਲੋਕ ਧਰਮ ਪਰਵਰਤਨ ਕਰਾਉਂਦੇ ਆ ਉਹਨਾਂ ਦੇ ਰਾਹ ਦੇ ਵਿੱਚ ਇੱਕੋ ਹੀ ਰੋਣਾ ਹੈ ਸਭ ਤੋਂ ਸਮਾਜ ਨੂੰ ਕਿਉਂਕਿ ਅਸੀਂ ਲੋਕ ਜੁੜੇ ਹੋਏ ਹਾਂ ਸੰਤਾਂ ਦੇ ਚਾਹਮਾਂ ਦੇ ਨਾਲ ਅਸੀਂ ਲੋਕ ਜੁੜੇ ਹੋਏ ਹਾਂ ਡੇਰਿਆਂ ਦੇ ਨਾਲ ਅਸੀਂ ਲੋਕ ਜੁੜੇ ਹੋਏ ਹਾਂ ਗੁਰਬਾਣੀ ਦੇ ਨਾਲ ਅਸੀਂ ਲੋਕ ਜੁੜੇ ਹੋਏ ਹਾਂ ਅਗਰ ਤੁਆਣੀ ਦੇ ਨਾਲ ਅਸੀਂ ਜੁੜੇ ਹੋਏ ਹਾਂ ਚਾਲੀ ਸ਼ਬਦਾਂ ਤੇ ਇੱਕ ਸ਼ਲੋਕ ਦੇ ਨਾਲ ਉਹਨਾਂ ਲੋਕਾਂ ਦੀ ਇੱਕ ਹੀ ਚੀਜ਼ ਹੈ ਉਹਨਾਂ ਨੂੰ ਚਾਹੀਦਾ ਆ ਪਾਕਿਸਤਾਨ ਪਤਨੀ ਕਿਹੜੇ ਕਿਹੜੇ ਮੁਲਕ ਫੰਨੇ ਕਰਾਇਆ ਮਰਾ ਦੇ ਵਿੱਚ ਮੈਂ ਤਾਂ ਐਡਾ ਤਗੜਾ ਮੱਠ ਬਣਾਤਾ ਵੀ ਜਿੱਦਾਂ ਜਿਹਨਾਂ ਦੇ ਨਾਲ ਸਾਡਾ ਕੋਈ ਲੈਣ ਦੇਣੇ ਨਹੀਂ ਜਿਨ੍ਹਾਂ ਦਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੋਈ ਜ਼ਿਕਰ ਨਹੀਂ ਜਿਨ੍ਹਾਂ ਦਾ ਪਾਵਨ ਸ਼੍ਰੀ ਅੰਮ੍ਰਿਤਮਣੀ ਦੇ ਵਿੱਚ ਕੋਈ ਜ਼ਿਕਰ ਨਹੀਂ ਫਿਰ ਅਸੀਂ ਉਹਨਾਂ ਲੋਕਾਂ ਦੀ ਜ਼ਾਇਦ ਕਰੀਏ ਤਾਂ ਕਰੀਏ ਕਿਉਂ ਸਾਡਾ ਪਿਉ ਤਾਂ ਇੱਕ ਹੀ ਗੱਲ ਕਹਿ ਕੇ ਗਿਆ ਸਾਡਾ ਸਾਈਂ ਸ਼੍ਰੀ ਗੁਰੂ ਰਮਦਾਸ ਮਹਾਰਾਜ ਕੀ ਕਹਿ ਗਿਆ ਮੈਂ ਰਾਜ ਭਾਗ ਦੀ ਗੱਲ ਕਰਨੀ ਹੈ ਉਹਨਾਂ ਦਾ ਕਹਿੰਦਾ ਰਾਜ ਨਹੀਂ ਕਰਨਾ ਲੋਕ ਸੁਲਭਣਾ ਰਾਜ ਨੂੰ ਘਰੋਂ ਨਿਕਲ ਗਿਆ ਕਹਾਣੀ ਸਮਝੋ ਇੰਡਾਇਰੈਕਟਲੀ ਬਹੁਤ ਭੈਣ ਪ੍ਰਸੰਤ ਸੁਮਾਜ ਹੈ ਮੈਂ ਹਰ ਵਾਰੀ ਇਹਨਾਂ ਦੇ ਨਾਲ ਗੱਲ ਕਰਦਾ ਕਿ ਮਹਾਰਾਜੀ ਜਦੋਂ ਲੋਕ ਨਾ ਤੁਹਾਡੇ ਬਾਰੇ ਕਿੰਤੂ ਪਰੰਤੂ ਕਰਦੇ ਆ ਮੈਨੂੰ ਸੁਣਿਆ ਨਹੀਂ ਹੁੰਦਾ ਫਿਰ ਕਹਿੰਦੇ ਯਾਦ ਗੁਰੂਆਂ ਕੋ ਟਾਈਮ ਨਹੀਂ ਹੈ ਦਵਾਸੀ ਕਹਿੰਦੇ ਕਿ ਪਰ ਮੈਂ ਇੱਕ ਗੱਲ ਕਹੂੰਗਾ ਫੋਰ ਕਾਮੀ ਬੈਠੀਆਂ ਜੱਡੇ ਬੰਜੀ ਬੈਠੀਆਂ ਜੇਕਰ ਗੁਰੂ ਨਾਨਕ ਦੇਵ ਜੀ ਆਖ ਰਾਤ ਬਾਦ ਕੋਈ ਹੈ ਤਾਂ ਸਾਡਾ ਸੰਤੋਖ ਮਾੜਿਆ। ਇਹ ਕਹੇ ਸੰਤੋਖ ਸੁਆਈ ਨੂੰ ਜਿਹੜੇ ਸੰਤੋਖ ਸੁਆਈ ਨੂੰ ਲੋਕ ਮਾਰਾ ਕਹਿਣਗੇ ਫਿਰ ਸਾਡਾ ਕਹਿੰਦਾ ਜੀਤ ਬਾਹਜ। ਇਸ ਕਰਕੇ ਆਪ ਸਭ ਨੂੰ ਨਹੀਂ ਬੇਨਤੀ ਆ ਕਿ ਜਿਹੜੇ ਲੋਕ ਤੁਹਾਨੂੰ ਕਹਿੰਦੇ ਪੇ ਬੀਬੀਓ ਕਹਿੰਦੇ ਹਰ ਜਾਣਿਆ ਨਾ ਵੀ ਯੂਰ ਕਿੱਲਾ ਹਰ ਜਾਣਿਆ ਤੇ ਉਹ ਵੀ ਐਤਵਨ ਉਹ ਚਿੱਟੇ ਕੱਪੜੇ ਪਾ ਕੇ ਉੱਥੇ ਚੱਲੀ ਆ ਫਲਾਣੀ ਜਗਾ ਬਿਲਕੁਲ ਨਹੀਂ ਜਾਣਾ। ਕਿਉਂਕਿ ਜਿੱਦਣ ਅਸੀਂ ਆਪਣਾ ਗੁਰੂ ਸਾਹਿਬ ਦਾ ਨਾਲ ਸੀ ਇਸ ਜੁਗ ਦੇ ਨਾਮ ਦੀ ਉਸ ਜੁਗ ਦੇ ਕਿਉਂਕਿ ਪਾਵਨ ਬਾਣੀ ਦੇ ਅੰਦਰ ਗੁਰੂ ਰਮਦਾਸ ਜੀ ਨੇ ਗੱਲ ਕਹੀ ਹੈ ਜਿਹੜੀ ਗੱਲ ਤੇਰੇ ਚਰਨਾਂ ਨਾਲ ਸ਼ਾਲੂ ਸਰੀਰ ਕਲ ਜਾਈ ਕਿ ਪ੍ਰਮਾਤਮਾ ਤੇਰੇ ਚਰਨ ਨਹੀਂ ਛੱਡਣਾ ਚਾਹੀ ਸਰੀਰ ਘਰ ਜਵੇ ਸੋ ਆਪ ਸਭ ਨੂੰ ਇਹੀ ਪੇਟੀ ਆ ਜੇਕਰ ਅਸੀਂ ਕੋਈ ਬਾਹਰਲਾ ਧਰਮ ਅਪਣਾਣਾ ਹੁੰਦਾ ਤਾਂ ਪ੍ਰਮਾਤਮਾ ਨੇ ਸਾਨੂੰ ਅੰਦਰੋਂ ਚੋਂ ਪੈਦਾ ਕਰਨਾ ਸੀ ਜੇਕਰ ਅਸੀਂ ਪਿੰਡ ਢਾ ਕੇ ਗਲੀ ਗਲੀ ਮੰਗਣਾ ਸੀ ਕਿ ਅਸੀਂ ਚਾਈਨਾ ਦੇ ਪੈਦਾ ਹੋਣਾ ਸੀ ਜੇਕਰ ਅਸੀਂ ਪੰਜਾਬ ਦੇ ਵਿੱਚ ਪੈਦਾ ਕੁੱਤਾ ਅਸੀਂ ਰੰਗ ਦੱਸੀਏ ਆ ਤੋਂ ਆਪਾਂ ਇਹੀ ਬੇਨਤੀ ਆ ਕਿ ਅਖੀਰ ਇੱਕ ਜਨਤਾ ਕਾ ਰਿਕੀ ਸਾਥ ਆਕਾ ਆਪ ਬਖਤਾਰ ਮਨਸ਼ੀਲਾ ਆਪੋਂ ਦੇ ਵਿੱਚ ਰਹਿ ਕੇ ਸੰਤਾ ਮਹਾਪੁਰਸ਼ਾਂ ਦੀ ਸੇਵਾ ਕਰੀਏ ਇਹਨਾ ਪ੍ਰੋਗਰਾਮਾਂ ਦੇ ਵਿੱਚ ਆਪਣੇ ਧੀਆਂ ਪੁੱਤਾਂ ਨੂੰ ਬੱਚਿਆਂ ਨੂੰ ਲੈ ਕੇ ਇਹ ਜਿੱਥੇ ਪੜਾਈ ਅਸੀਂ ਦੁਨੀਆਦਾਰੀ ਦੀ ਕਰਾਉਣੀ ਆ ਉੱਥੇ ਨਾਲ ਦੀ ਨਾਲ ਅਧਿਆਤਮ ਦੀ ਪੜਾਈ ਕਰਾਈਏ ਫੇਰੀ ਵਿਚਾਰ ਹੋਣਾ ਕਿਉਂਕਿ ਸਤ ਵਿੱਦਿਆ ਕੋ ਪਰ ਪ੍ਰਾਪਤ ਕਰੈ ਸਭਾ ਗਿਆਨ ਵਿਦਿਆਪਚਾਰੀ ਤਪਾਰੂ ਪਕਾਰੀ ਮੈਂ ਫਿਰ ਕਹਿਣਾ ਉਸامہ ਬਿੰਲਾ ਦੇਨ ਕੈਮੀਕਲ ਇੰਜੀਨੀਅਰ ਸੀ ਬਲ ਟ੍ਰੇਡ ਸੈਂਟਰ ਦੇ ਵਿੱਚ ਮਾਰ ਕੇ ਜਹਾਜ਼ ਦੁਨੀਆ ਦੇ ਵਿੱਚ ਧਰਧਰੀ ਮਚਾਤੀ ਉਹਦੀ ਪੜਾਈ ਦੀ ਲੋੜ ਨਹੀਂ ਪੜਾਈ ਉਹ ਹੋਵੇ ਜਿਹੜਾ ਕਦੇ ਮੈਨੂੰ ਸੰਕਤਾ ਨਹੀਂ ਫੀਲ ਦਿੱਤੀ ਆ ਮੈਨੂੰ ਪੜਵੇ ਆਈ ਸੰਤਾਂ ਨੇ ਮੇਰੇ ਸਿਰ ਤੇ ਆਪ ਕਰਕੇ ਆਇਆ ਮੈਂ ਸੱਚ ਕਰਨ ਬੱਲਾ ਜਨਾ ਮੈਨੂੰ ਲੱਗ ਜਨਾ ਸਾਰਾ ਜੀ ਨੇ ਗੋਟੀ ਦਿੱਤੀ ਐ ਮੈਨੂੰ ਸੰਤ ਕੁਲਵੰਤ ਨਾਮ ਜੀ ਪਰ ਆਏ ਆ ਲੈ ਨੇ ਸਮਝਾਇਆ ਕਿ ਪੁੱਤ ਇੰਦਾ ਨਹੀਂ ਇੰਦਾ ਸਵਾਲ ਉਤਣਾ ਸੋ ਬਹੁਤ ਬਹੁਤ ਆਪ ਜੀ ਦਾ ਤਲਵਾਦ ਦਾਸ 1 2 ਮਿੰਟ ਵੱਧ ਲੈ ਗਿਆ ਆ ਆਪ ਨੂੰ ਸੋ ਆਪ ਨੂੰ ਇਹੀ ਬੇਨਤੀ ਆ ਕਿ ਲਗਾਤਾਰ ਲਗਾਤਾਰ ਇਹੀ ਬੇਨਤੀਆਂ ਆਈ ਕਾਸ ਕੀ ਯੋਧੜੀਆਂ ਕਰੀਏ ਕਿ ਇਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਚਾਹੇ ਲੋਕ ਤੈਨੂੰ ਭਗਤ ਕਹੀ ਜਾਂਦੇ ਆ ਪਰ ਤੇਰੇ ਤੋਂ ਵੱਡਾ ਤੇਰੇ ਤੋਂ ਸਮਰੱਥ ਮੈਂ ਨਹੀਂ ਦੇਖਿਆ ਤੇਰੇ ਤੋਂ ਵੱਡਾ ਤੇਰੇ ਤੋਂ ਸਮਰੱਥ ਮੈਂ ਨਹੀਂ ਦੇਖਿਆ ਜਿਹੜਾ ਸਾਹਿਬ ਸਤਿਗੁਰੂ ਮਾਰਕ ਦੇਵ ਤੋਂ ਪਹਿਲਾਂ ਆ ਕੇ ਗੁਰੂ ਗੋਬਿੰਦ ਸਿੰਘ ਤੋਂ ਪਹਿਲਾਂ ਆ ਕੇ ਪਾਣੀ ਦਾ ਉਚਾਰਨ ਕਰ ਗਿਆ ਪਾਣੀ ਲੱਗ ਗਿਆ ਉਹ ਛੋਟਾ ਮਡਾਕਦਾ ਹੋ ਗਿਆ ਇਹ ਸਿਰਫ ਐਨਕ ਦੀ ਗੱਲ ਆ ਕਿਸੇ ਦੇ ਅੱਧਾ ਨੰਬਰ ਲੱਗਿਆ ਕਿਸੇ ਦੇ ਇੱਕ ਨੰਬਰ ਲੱਗਿਆ ਜਿਹਦੇ ਕੋ 3 4 ਨੰਬਰ ਲੱਗਿਆ ਪਰਵਦਾਸੀ ਆ ਸਮਾਜ ਤਿਆਰ ਆ ਬੈਣ ਨੂੰ ਤਾਂ ਵੀ ਠੀਕ ਐ ਲੜਨ ਪੜਨ ਨੂੰ ਤਾਂ ਵੀ ਠੀਕ ਐ ਤਿਆਰ ਵਰ ਤਿਆਰ ਆ ਜਿੱਤੇ ਸਾਥ ਸਮਾਜ ਹੁਕਮ ਲਾਵੇ ਉਹਨਾਂ ਦੀ ਐਨਕ ਦਾ ਨੰਬਰ ਚੇਂਜ ਕਰ ਦਾਂਗੇ ਜੋ ਬੋਲ ਰਹੀ ਈ ਤੂੰ ਹੋਣਰ ਭੈਣ ਮੈਂ ਲੱਗਾ ਭੈਣਾ ਦਾ ਕਹਾਜ ਨਹੀਂ ਜੋ ਕੋ ਲਈ ਸੁਹਣਰ ਪੈ ਆਸ ਮਹਾਰਾਜ ਦੀ ਜੈ ਤੁਮਰੇ ਹੱਥ ਖੜੇ ਕਰਕੇ ਕਿਉਂਕਿ ਇਨਸਾਨ ਹੱਥ ਕਦੋਂ ਖੜੇ ਕਰਦਾ ਆਇਆ ਕਹੂੰ ਪਰਮਾਤਮਾ ਮੇਰਾ ਕੋਈ ਨਹੀਂ ਦੁਨਿਆਤ ਤੂੰ ਹੀ ਰੱਖਣ ਵਾਲਾ ਆਇਆ ਤੇਰੇ ਤੋਂ ਬਿਨਾ ਕੋਈ ਨਹੀਂ